ਜੀ ਆਇਆਂ ਨੂੰ ਬਸ ਤੋਂ ਬੋਲ ਤੁਸੀਂ ਸਾਰੇ ਆਏ ਇਹ ਗੁਰਪੁਰਸ ਦੇ ਪ੍ਰੀਮੀਅਰ ਕੈਪਟਨ ਜੀ ਦਾ ਬਹੁਤ ਬਹੁਤ ਧੰਨਵਾਦ ਬੀਤਿਆ ਦਾ ਥੋੜਾ ਇਹਨਾ ਪਿੱਛੇ ਜਿਹੜਾ ਰੌਲਾ ਪੈ ਰਿਹਾ ਹੈਲੋ ਹੈਲੋ ਪਿੱਛੇ ਵਾਲੇ ਤੇ ਤੁਹਾਡਾ ਧੰਨਵਾਦ ਸਾਰਿਆਂ ਦਾ ਐਂਡ ਜਿਵੇਂ ਵੀ ਅੱਜ ਪ੍ਰੀਮੀਅਰ ਕੈ ਹੈ ਤੇ ਖਾਸ ਤੌਰ ਤੇ ਸਾਡੇ ਜਿਹੜੇ ਅੱਜ ਦੇ ਮੁੱਖ ਮਹਿਮਾਨ ਸੀਗੇ ਮਾਈ ਜੀ ਜੀ ਵੀ ਥੈਂਕ ਯੂ ਭਾਜੀ ਜੀ ਆਇਆਂ ਨੂੰ ਅਨ ਜੀ ਆਦੀ ਭਾਜੀ ਲਈ ਕਲਾਪਿੰਗ ਕਰ ਦੋ ਸਾਰੇ ਜਿੰਨੇ ਵੀ ਤੁਹਾਡੇ ਟੀਮ ਦੇ ਬੰਦੇ ਆ ਬਾਅਦ ਵਿੱਚ ਐਥਲੈਟਿਕ ਕਲਾਪਿੰਗ ਤੱਕ ਵੀ ਜ਼ੋਰ-ਜ਼ੋਰ ਨਾਲ ਥਰਡ ਕਰਾਓ ਥੈਂਕ ਯੂ ਥੈਂਕ ਯੂ ਵੈਰੀ ਪਾ ਅੱਗੇ ਲਗਾ ਦੋ ਹਾਂਜੀ ਹਾਂ ਭਾਜੀ ਬਹੁਤ ਬਧੀ ਫਿਲਮ ਲੱਗੀ ਸਰ ਵੈਸੇ ਇਹਨਾਂ ਮੀਡੀਆ ਦੀਆਂ ਫਿਲਮ ਪ੍ਰਿੰਟਾਂ ਦੀ ਕੰਪਨੀ ਦਾ ਆ ਰਿਹਾ ਸਾਰੀ ਕੰਮ ਦੇਖੀ ਗਏ ਬਹੁਤ ਸਰ ਕਿਵੇਂ ਇੱਕ ਸਰਕਾਰ ਵਾਲ ਦੇ ਵਿੱਚ ਫਿਲਮ ਜਿਹੜਾ ਫਿਲਮ ਚੁੱਕ ਕਰਦੀਆਂ ਸਾਰੇ ਹੱਥਾਂ ਨਾਲ ਜਮਚੀਵੇਂ ਸੀ ਇਦਾਂ ਫਿਲਮ ਚੱਕ ਸਕਦਾ ਅਸਰ ਦੇ ਉਸਾਸ ਦੌਰ ਤੇ ਜੋ ਪਕਦਾ ਉਸ ਪਰ ਜ਼ਿਕਰ ਕੀਤਾ ਗਿਆ ਹਾਂਜੀ ਇਹ ਦੇਖੋ ਪਾਲੀ ਭਪਿੰਦਰ ਹੋਣਾ ਨੇ ਫਿਲਮ ਲਿਖੀ ਸੀ ਤੇ ਜਦੋਂ ਉਹਨਾਂ ਨੇ ਫਿਲਮ ਲਿਖੀ ਮੇਰੇ ਨਾਲ ਸ਼ੇਅਰ ਕੀਤੀ ਪਾਲੀ ਜੀ ਮੇਰੇ ਚੰਗੇ ਣੋਨ ਵੀ ਨੇ ਥੀਏਟਰ ਦੇ ਬਹੁਤ ਪੁਰਾਣੇ ਹੋ ਹੈਗੇ ਨੇ ਲੇਖਕ ਡਾਇਰੈਕਟਰ ਬਹੁਤ ਦੇਰ ਤੋਂ ਕੰਮ ਕਰ ਰਹੇ ਨੇ ਇੰਡਸਟਰੀ ਚ ਉਸ ਵੇਲੇ ਉਹਨਾਂ ਨੇ ਇੱਕ ਸਟੂਪਿਡ ਸਾਮਨ ਫਿਲਮ ਬਣਾਈ ਸੀ ਜਿਹੜੀ ਮੈਨੂੰ ਬੜੀ ਚੰਗੀ ਲੱਗੀ ਤੇ ਉਸ ਤੋਂ ਬਾਅਦ ਮੇਰੀ ਫਿਲਮ ਆਈ ਸਾਡਾ ਹੱਕ ਉਸ ਵੇਲੇ ਅਸੀਂ ਆਪਸ ਵਿੱਚ ਇੱਕ ਦੂਜੇ ਦੇ ਸੰਪਰਕ ਚ ਆਏ ਕਿਉਂਕਿ ਉਹ ਚਾਹ ਰਹੇ ਸੀ ਕਿ ਕੋਸ਼ਿਸ਼ ਆਪਾਂ ਫਿਲਮ ਇਹੋ ਜਿਹੀ ਸਕੀਨਰ ਰਿਲੇਟਡ ਬਣਾਈਏ ਕਿਉਂਕਿ ਮੇਰੀ ਇਮੇਜ ਯੋਧਾ ਤੇ ਫਿਲਮਾਂ ਕਰਕੇ ਤੇ ਬਾਗੀਨੀਤੀ ਕਰਕੇ ਸੀਗੀ ਕਿ ਇਹੋ ਜਿਹਾ ਕਨਸੈਪਟ ਮੈਨੂੰ ਸ਼ੂਟ ਕਰਦਾ ਉਹਨਾਂ ਦਾ ਜੋ ਮੰਨਣਾ ਸੀਗਾ ਮੇਰੇ ਡਾਇਰੈਕਟਰ ਦਾ ਕਿ ਉਹਨਾਂ ਨੇ ਜਦੋਂ ਇਹ ਕਨਸੈਪਟ ਮੇਰੇ ਨਾਲ ਸ਼ੇ ਮੇਰੇ ਬੜੀ ਐਕਸਾਈਟਿੰਗ ਲੱਗੀ ਬੜਾ ਵਧੀਆ ਲੱਗਾ ਕਿ ਇਹੋ ਜੀ ਫਿਲਮ ਬਣਨੀ ਚਾਹੀਦੀ ਆ ਹੁਣ ਸਵਾਲ ਤਾਂ ਇਹ ਹੁੰਦਾ ਕਿ ਇਹੋ ਜੀ ਫਿਲਮ ਬਣਨੀ ਚਾਹੀਦੀ ਨਹੀਂ ਤਾਂ ਸਾਰੇ ਕਹਿ ਦਿੰਦੇ ਆ ਪਰ ਇਹੋ ਜੀ ਫਿਲਮ ਤੇ ਪੈਸੇ ਕੌਣ ਲਾਊਗਾ ਸੋ ਉਹ ਬਹੁਤ ਇੰਪੋਰਟੈਂਟ ਸੀਗਾ ਕਿ ਪ੍ਰੋਡਿਊਸਰ ਕਿਸੇ ਨਾਲ ਆਨਬੋਰਡ ਹੋਣਾ ਸੋ ਸਭ ਤੋਂ ਪਹਿਲਾਂ ਰਾਣਾ ਅਨੂਵਾਲੀ ਆਨਬੋਰਡ ਹੋਏ ਫਿਰ ਡੀਟੂ ਜੀ ਆਨਬੋਰਡ ਹੋਏ ਫਿਰ ਹੋਣਾ ਕੇਵਲ 1 ਵਾਲੇ ਸਾਗਾ ਜੀ ਸਾਗਾ ਦੀ ਟੀਮ ਆਨਬੋਰਡ ਹੋਈ ਸੋ ਹੁਣ ਸਾਗਾ ਨੇ ਫਿਲਮ ਜਿਹੜੀ ਆ ਟੇਕਓਵਰ ਕੀਤੀ ਹੋਈ ਆ ਇਹਦੀਆਂ ਅਸੀਂ ਸਕਰੀਨਿੰਗਸ ਕਰ ਰਹੇ ਆ ਪੂਰੇ ਇੰਡੀਆ ਦੇ ਵਿੱਚ ਤੇ OTT ਪਲੇਟਫਾਰਮ ਜਿਹੜਾ ਕੇਬਲ 1 ਕੱਕੇ ਵਾਲਾ ਕੇਬਲ ਕੇ ਵਾਲਾ ਕੇਬਲ ਸੀ ਵਾਲਾ ਨਾਲ ਲਵਦੇ ਰਹੋ ਸਾਰੇ ਜਣੇ ਬੜਾ ਜ਼ਰੂਰੀ ਆ ਹੋਈ ਤੇ ਉਸ ਕੇਬਲ 1 OTT ਪਲੇਟਫਾਰਮ ਨੂੰ ਡਾਊਨਲੋਡ ਕਰਕੇ ਸਬਸਕ੍ਰਾਈਬ ਕਰਕੇ ਇਹ ਫਿਲਮ ਜਿਹੜੀ ਆ 24 ਜਨਵਰੀ ਤੋਂ ਤੁਸੀਂ ਸਾਰੇ ਦੇਖ ਸਕਦੇ ਹੋ ਜਿਸ ਤਰ੍ਹਾਂ ਕਰ ਕੀਤੀ ਆ ਗਈ ਗੋਮਲੀ ਦੁਆਰਾ ਪ੍ਰਸੰਨਿਤ ਕੀਤੀ ਗਿਆ ਤੇ ਇਸੇ ਫਿਲਮ ਦੁਆਰਾ ਪ੍ਰਸੰਨਿਤ ਹੈ ਉਸ ਤੋਂ ਅੱਗੇ ਪੱਤਰ ਤੇ ਆਪਣਾ ਜਿਹੜਾ ਕਾਰਜ ਕਰਤੀ ਆ ਇਸ ਫਿਲਮ ਦੇ ਵਿੱਚ ਖਾਸ ਤੌਰ ਤੇ ਸਿੱਖਾ ਦਗੇ ਚ ਜਿਹਾ ਅਨੇਕੀ ਗੱਲਾਂ ਕਿਉਂ ਦਾਬੇ ਦਾ ਸਟਾਰ ਦੀ ਗੱਲ ਕਿਉਂ ਤੁਹਾਨੂੰ ਲੱਗਦਾ ਹੈ ਸਹਿਯੋਗ ਸ਼੍ਰੋਮਿਕ ਫਾਰਮ ਕਮੇਟੀ ਦਾ ਜੀ ਸਿੱਧਾ ਤੌਰ ਤੇ ਕੋਚ ਰਿਆ ਤੁਹਾਨੂੰ ਲੱਗਦਾ ਮਿਲ ਰਿਹਾ ਜਾਂ ਮਿਲਣਾ ਚਾਹੀਦਾ ਜਾਂ ਕਿਵੇਂ ਮਿਲਣਾ ਨਹੀਂ ਮਿਲਿਆ ਨਹੀਂ ਜੀ ਕੋਈ ਸਹਿਯੋਗ ਸ਼੍ਰੋਮਿਕ ਕਮੇਟੀ ਦਾ ਜਾਂ ਕਿਸੇ ਵੀ ਧਾਰਮਿਕ ਸੰਸਥਾ ਦਾ ਬਲਕਿ ਅਸੀਂ ਫਿਲਮ ਮੇਕਰ ਡਰਦੇ ਜ਼ਰੂਰ ਹੁੰਦੇ ਆ ਕਿ ਯਾਰ ਕੋਈ ਨਾ ਕੋਈ ਉੱਠ ਕੇ ਪੰਗਾ ਨਾ ਪਾ ਦੇ ਸੋ ਬਹੁਤ ਇਹ ਵੱਡਾ ਤੁਸੀਂ ਇਹ ਸਵਾਲ ਕੀਤਾ ਹੈ ਇਹ ਸਿਰਫ ਗੁਰਮੁਖ ਨਾਲ ਹੀ ਰਿਲੇਟਡ ਨਹੀਂ ਆ ਜਦੋਂ ਵੀ ਅਸੀਂ ਸਿੱਖੀ ਦੇ ਕਿਸੇ ਕਨਸੈਪਟ ਤੇ ਕੰਮ ਕਰਨ ਲੱਗਦੇ ਆ ਤਾਂ ਸਭ ਤੋਂ ਪਹਿਲਾਂ ਡਰ ਲੱਗਦਾ ਕਿ ਯਾਰ ਕੋਈ ਨਾ ਕੋਈ ਇੱਥੇ ਉਂਗਲੀ ਨਾ ਚੱਕੇ ਕੋਈ ਨਾ ਕੋਈ ਆਬਜੈਕਸ਼ਨ ਨਾ ਲਾ ਦੇ ਹੁਣ ਜਿਵੇਂ ਇਹ ਪਰ ਕਿੱਪੀ ਕਰੇ ਵਾਲੀ ਇੱਕ ਫਿਲਮ ਬਣਾ ਰਹੇ ਨੇ ਇਸ ਬੜੇ ਆਕਾਰ ਉਹ ਫਿਕਸ਼ਨਲ ਕਹਾਣੀ ਬਣਾ ਰਹੇ ਨੇ ਇੱਕ ਅਲੱਗ ਤਰੀਕੇ ਦਾ ਉਹਨਾਂ ਨੇ ਫਿਕਸ਼ਨਲ ਵਰਲਡ ਬਣਾਇਆ ਹਾਲਾਂਕਿ ਹਿਸਟਰੀ ਵਿੱਚ ਇਹਨਾਂ ਕੁਝ ਪਿਆ ਪਰ ਸਿਰਫ ਇਸ ਕਰਕੇ ਕਿ ਯਾਰ ਕਿਸੇ ਆਬਜੈਕਸ਼ਨ ਜੁੜੀ ਬਣਾਉਣਾ ਚਾਹੁੰਦੇ ਆਪਾਂ ਸੋ ਮੈਨੂੰ ਲੱਗਦਾ ਕਿ ਇਹ ਬੜਾ ਅਹਿਮ ਸਵਾਲ ਹੈ ਕਿ ਸਾਰੇ ਸਿਨੇਮੇ ਵਾਲਿਆਂ ਲਈ ਪੰਜਾਬੀ ਸਿਨੇਮਾ ਇੰਡਸਟਰੀ ਦੇ ਲਈ ਇੱਕ ਸਵਾਲ ਹੈ ਕਿ ਜਦੋਂ ਅਸੀਂ ਕੋਈ ਕਹਾਣੀ ਸਿੱਖੀ ਨਾਲ ਰਿਲੇਟਡ ਕਹਿਣ ਲੱਗਦੇ ਆ ਤੇ ਬਹੁਤ ਸਾਰੇ ਲੋਕ ਉਂਗਲਾ ਚੱਕਦੇ ਸੋ ਐਜੀਪੀਸੀ ਨੂੰ ਖੜਨਾ ਚਾਹੀਦਾ ਥੰਬ ਦੇ ਤੌਰ ਤੇ ਇੱਕ ਸਪੋਰਟ ਦੇ ਤੌਰ ਤੇ ਕਿ ਕੋਈ ਉਂਗਲ ਨਾ ਚੱਕੇ ਐਜੀਪੀਸੀ ਕੋ ਜਿਹੜੀ ਵੀ ਸਿੱਖੀ ਹਿਸਟਰੀ ਨਾਲ ਰਿਲੇਟਡ ਸਕ੍ਰਿਪਟ ਹੈ ਉਹ ਪ੍ਰੂਵ ਹੋਣੀ ਚਾਹੀਦੀ ਹੈ ਤੇ ਬਾਅਦ ਚ ਕਿਸੇ ਵੀ ਹੋਰ ਕਿਸੇ ਆਰਗੇਨਾਈਜੇਸ਼ਨ ਨੂੰ ਹੱਕ ਨਹੀਂ ਰਹਿਣਾ ਚਾਹੀਦਾ ਕਿ ਉਹਦੇ ਤੇ ਆਬਜੈਕਸ਼ਨ ਕਰੇ ਉਹਨੂੰ ਰੁਕਾਉਣ ਦੀ ਕੋਸ਼ਿਸ਼ ਕਰੇ ਸੋ ਜਿੱਥੋਂ ਤੱਕ ਗੁਰਮੁਖ ਤੇ ਮੈਂ ਵਾਪਸ ਆ ਜਨਾ ਗੁਰਮੁਖ ਫਿਲਮ ਅਸੀਂ ਟੋਟਲ ਤਰੀਕੇ ਦੇ ਨਾਲ ਇੱਕ ਕਮਰਸ਼ੀਅਲ ਫਿਲਮ ਬਣਾਈ ਆ ਅਸੀਂ ਕਿਹਦੇ ਤੋਂ ਕੋਈ ਉਮੀਦ ਵੀ ਨਹੀਂ ਸੀ ਕਰਦੇ ਕਿ ਕੋਈ ਟੂ ਸਪੋਰਟ ਕਰੇ ਕਿਸੇ ਤਰੀਕੇ ਦੀ ਫਾਈਨੈਂਸ਼ੀਅਲ ਜਾਂ ਕਿਸੇ ਹੋਰ ਤਰੀਕੇ ਦੀ ਅਸੀਂ ਸਿੱਧੀ ਇਹ ਜਿਹੜੀ ਫਿਲਮ ਹੈ ਲੋਕਾਂ ਤੱਕ ਲੈ ਕੇ ਆਉਣੀ ਸੀ ਸੋ ਮੈਨੂੰ ਲੱਗਦਾ ਕਿ ਲੋਕਾਂ ਤੱਕ ਫਿਲਮ ਪਹਾਰੀ ਹੈ ਤੇ ਲੋਕੀ ਇਹ ਫਿਲਮ ਦੇਖ ਕੇ ਤੈਅ ਕਰਨਗੇ ਕਿ ਇਹੋ ਜੀਆਂ ਫਿਲਮਾਂ ਹੋਰ ਬਣਨੀਆਂ ਚਾਹੀਦੀਆਂ ਜਾਂ ਇਹ ਇੱਕ ਹੀ ਬਹੁਤ ਸੀ ਬਿਲਕੁਲ ਜੀ ਛੋਟੀ ਬੱਚੇ ਨੇ ਬਹੁਤ ਵਧੀਆ ਕੰਮ ਕੀਤਾ ਹੈ ਬਹੁਤ ਸਾਡੇ ਕੋਲ ਹੈ ਸੋ ਸਾਡੀ ਟੀਮ ਬਹੁਤ ਅੱਛਾ ਕੰਮ ਕੀਤਾ ਹੈ ਤੁਹਾਡਾ ਕੰਮ ਚੰਗੀ ਕਰਾ ਟਾਈਮ ਪਈਆ ਸੀ ਕਹਿੰਦਾ ਕਿਰਾ ਬੀਸ ਕਿ ਸੱਗਾ ਤੁਹਾਨੂੰ ਦੱਸੋ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਵੀ ਲੀਦਾ ਹੈ ਬਹੁਤ ਧੰਨਵਾਦ ਤੁਹਾਡਾ ਇਹ ਸਵਾਲ ਚੁੱਕਣ ਦੇ ਲਈ ਤੇ ਮੈਂ ਚੰਗੀ ਕਰਾ ਟਾਈਮ ਟੀਵੀ ਦੇ ਮਾਧਿਅਮ ਰਾਹੀਂ ਜਨਨ ਆਜੀਪੀਸੀ ਦੇ ਪ੍ਰੈਜ਼ੀਡੈਂਟ ਇਵਨ ਨੂੰ ਖਾਲੀ ਦਲ ਦੇ ਪ੍ਰੈਜ਼ੀਡੈਂਟ ਤੇ ਬਾਕੀ ਜਿੰਨੇ ਵੀ ਪੰਥਕ ਆਰਗੇਨਾਈਜੇਸ਼ਨ ਨੇ ਸਿੱਖ ਜਥੇਬੰਦੀਆਂ ਨੇ ਉਹਨਾਂ ਸਾਰਿਆਂ ਨੂੰ ਸੱਦਾ ਦਿੰਨਾ ਕਿ ਅਸੀਂ ਅੰਮ੍ਰਿਤਸਰ ਦੇ ਵਿੱਚ ਤੇਰੀ ਸਪੈਸ਼ਲ ਸਕਰੀਨਿੰਗ ਕਰਾਂਗੇ ਜਿਹੜੇ ਵੀ ਸਾਥੋਂ ਡੇਟ ਦੇਣਗੇ ਉੱਥੇ ਆ ਕੇ ਪਹਿਲਾਂ ਫਿਲਮ ਦੇਖੋ ਫਿਲਮ ਦੇਖੋ ਮੈਰਿਟ ਦੇ ਬੇਸ ਤੇ ਡਿਸਾਈਡ ਕਰੋ ਕਿ ਜੇ ਫਿਲਮ ਮੈਂ ਸਪੋਰਟ ਕਰਨ ਵਾਲੀ ਹੈ ਸਪੋਰਟ ਕਰੋ ਜੇ ਤੁਹਾਨੂੰ ਲੱਗਦਾ ਕਿ ਨਹੀਂ ਸਪੋਰਟ ਕਰਨ ਵਾਲੀ ਨਾ ਕਰਿਓ ਸੋ ਇੱਕ ਵਾਰੀ ਫਿਲਮ ਜਰੂਰ ਇਹ ਪੰਥਕ ਸ਼ਖਸੀਤਾਂ ਨੂੰ ਅਸੀਂ ਸੱਦਾ ਦਿੰਦੇ ਆ ਕਿ ਆ ਕੇ ਦੇਖਣ ਕਲਾਕਾਰਾਂ ਦੀ ਜੇ ਦੇਖੋ ਜੈਜੀ ਵੀ ਭਾਜੀ ਮੇਰੀ ਉਸ ਵੇਲੇ ਤੋਂ ਸਪੋਰਟ ਕਰਦੇ ਆ ਰਹੇ ਜਦੋਂ ਮੈਂ ਸਾਡਾ ਹੱਥ ਫਿਲਮ ਬੜਾਈ ਸੀ ਮਿਲੋ ਕੋਈ ਨਹੀਂ ਸੀ ਜਾਣਦਾ ਫਿਲਮ ਅਜੇ ਆਉਣੀ ਸੀਗੀ ਤੇ ਫਿਲਮ ਆਉਣੀ ਸੀ ਤੇ ਫਿਲਮ ਦਾ ਟ੍ਰੇਲਰ ਕੱਟ ਕੇ ਮੈਂ ਜਾਈ ਵੀ ਉਹ ਮੈਂ ਸਾਡੇ ਸ਼ਖਸੀਅਤ ਕੇ ਜਿੰਨਾ ਕੋਲ ਮੈਂ ਗਿਆ ਵੈਸੇ ਬਤਾਰ ਕੇ ਭਾਜੀ ਇਹ ਸ਼ੇਅਰ ਕਰ ਦਿਓ ਪਲੀਜ਼ ਜਿਵੇਂ ਇੱਕ ਨਵਾਂ ਸਟਰਗਲਿੰਗ ਆਰਟਿਸਟ ਕਰਦਾ ਇਹਨਾਂ ਕੋਲ ਮੈਂ ਸ਼ੇਅਰ ਕਰਵਾਉਣ ਲਈ ਗਿਆ ਸੀ ਕਿ ਇਹਨਾਂ ਨੇ ਟ੍ਰੇਲਰ ਦੇਖਿਆ ਮੇਰੇ ਕੋਲ ਕਨਸੈਪਟ ਸੁਣਿਆ ਤੇ ਕਹਿੰਦੇ ਕਿ ਇਸ ਫਿਲਮ ਨੂੰ ਆਪਾਂ ਨਾਮ ਐ ਸਿਰਫ ਸ਼ੇਅਰ ਕਰੂਗਾ ਇਹਦੇ ਲਈ ਇੱਕ ਗਾਣਾ ਬਣਾਇਆ ਬਾਕੀ ਗਾਣਾ ਜਿਹੜਾ ਤੁਸੀਂ ਹੁਣ ਵੀ YouTube ਤੇ ਸੁਣ ਸਕਦੇ ਹੋ ਉਸ ਮੌਕੇ ਦੇ ਭਾਜੀ ਖੜੇ ਬੜੀ ਕੰਟਰੋਵਰਸੀ ਚ ਅਸੀਂ ਆਏ ਸੋ ਉਸ ਵੇਲੇ ਵੀ ਮੇਰੀ ਮੇਰੀ ਜਿਹੜੀ ਇਹ ਦਿਲ ਦੇ ਵਿੱਚ ਇਹਨਾਂ ਤੇ ਪ੍ਰਤੀ ਬਹੁਤ ਜ਼ਿਆਦਾ ਰਿਸਪੈਕਟ ਹੈ ਉਸ ਤੋਂ ਬਾਅਦ ਅਸੀਂ ਯੋਧਾ ਬਣਾਈ ਉਸ ਵੇਲੇ ਵੀ ਭਾਜੀ ਨਾਲ ਖੜੇ ਹੁਣ ਗੁਰਮੁਖ ਵਿੱਚ ਭਾਵੇਂ ਕਿ ਮੇਰਾ ਜੀ ਕਰਦਾ ਸੀ ਕਿ ਭਾਜੀ ਕਿਸੇ ਨਾ ਕਿਸੇ ਤਰੀਕੇ ਇਹਨਾਂ ਦਾ ਕੋਈ ਗਾਣਾ ਲਿਆ ਜਾਵੇ ਪਰ ਪ੍ਰੋਫੈਸ਼ਨਲ ਕਮਿਟਮੈਂਟਸ ਇਹਨਾਂ ਦੀ ਇੰਨਾ ਜ਼ਿਆਦਾ ਸੀ ਕਿ ਕਿਸੇ ਤਰੀਕੇ ਉਸ ਵਾਬਰੀ ਬਣ ਸਕਿਆ ਪਰ ਫਿਰ ਵੀ ਉਹਦੇ باوجود ਵੀ ਇਹ ਸਪੋਰਟ ਕਰ ਲਈ ਹਮੇਸ਼ਾ ਪਹੁੰਚਦੇ ਨੇ ਖਾਸ ਤੌਰ ਤੇ ਜਦੋਂ ਮੈਂ ਕੋਈ ਸਿੱਖੀ ਨਾਲ ਰਿਲੇਟਡ ਕੰਮ ਕਰਾਂ ਇਹਨਾਂ ਦੀ ਥਾਫੀ ਹਮੇਸ਼ਾ ਨਾਲ ਹੁੰਦੀ ਹੈ ਦੇਖੋ ਜੀ ਮੇਰਾ बतौर ਕਲਾਕਾਰ ਮੇਰੀ ਰੂਹ ਦੀ ਖਰਾਕ ਹੈ ਇਹੋ ਜੇ ਕਨਸੈਪਟ ਕਰਨਾ ਇਹੋ ਜੀਆਂ ਫਿਲਮਾਂ ਕਰਨਾ ਇਹਦੇ ਨਾਲ ਮੇਰੀ ਰੂਹ ਬੜੀ ਖੜਦੀ ਆ ਬਾਕੀ ਕਮਰਸ਼ੀਅਲ ਕੰਮ ਵੀ ਆਪਾਂ ਸਾਰੇ ਕਲਾਕਾਰ ਆਪਣੇ ਆਪਣੇ ਤੌਰ ਤੇ ਕਰਦੇ ਆ ਪਰ ਮੇਰਾ ਇਹੋ ਜੇ ਕਨਸੈਪਟ ਦੇ ਵਿੱਚ ਬੜਾ ਫਰਮ ਬਲੀਵ ਹੁੰਦਾ ਹੈ ਕਿ ਇਹੋ ਜੇ ਮੌਕੇ ਦੇ ਉੱਤੇ ਜਦੋਂ ਇਹੋ ਜੀ ਕੋਈ ਫਿਲਮ ਜਾਂ ਕਹਾਣੀ ਆਉਂਦੀ ਆ ਮੈਂ ਪ੍ਰਾਈਸ ਵੀ ਘਟਾ ਦਿੰਦਾ ਤੁਹਾਡੇ ਸਾਰਿਆਂ ਦੇ ਸਾਹਮਣੇ ਦੱਸ ਰਿਹਾ ਸੋ ਕਦੀ ਕੋਈ ਵੀ ਚੰਗਾ ਰਾਈਟਰ ਡਾਇਰੈਕਟਰ ਕੋਈ ਕਹਾਣੀ ਲੈ ਕੇ ਆਊਗਾ ਜਿਹੜੀ ਕਿ ਲੋਕਾਂ ਨਾਲ ਜੁੜੀ ਆ ਪੰਜਾਬੀਅਤ ਨਾਲ ਜੁੜੀ ਆ ਸਿੱਖੀ ਨਾਲ ਜੁੜੀ ਆ ਤਾਂ ਮੈਂ ਉਹਦੇ ਲਈ ਹਮੇਸ਼ਾ So, mm -hmm. सारा थे खड़ी है, सीरत तो सारा बरबार तो करो